ਸਾਬਕਾ ਮੈਂਬਰ ਪਾਰਲੀਮੈਂਟ ਅਤੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਿਮਰਨਜੀਤ ਸਿੰਘ ਮਾਨ ਵੱਲੋਂ ਪੰਜਾਬ ਸਰਹੱਦ ਅਮਨ ਨਾਗਰਿਕ ਸੁਰੱਖਿਆ ਅਤੇ ਇਕਾਈ ਵਪਾਰ ਸੁਧਾਰ ਬਿੱਲ ਦੋ ਹਜ਼ਾਰ ਪੱਚੀ ਲਿਆਂਦਾ ਜਾ ਰਿਹਾ ਹੈ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਹੋਇਆਂ ਸਿਮਰਨਜੀਤ ਸਿੰਘ ਮਾਨ ਨੇ ਕਿਹਾ ਕਿ ਇਹ ਬਿੱਲ ਪੰਜਾਬ ਦੇ ਸਰਹੱਦੀ ਇਲਾਕਿਆਂ ਵਿੱਚ ਰਹਿੰਦੇ ਲੋਕਾਂ ਦੀ ਸੁਰੱਖਿਆ, ਖੇਤੀ ਅਤੇ ਰੋਜ਼ਗਾਰ ਨੂੰ ਸਥਿਰ ਬਣਾਉਣ ਅਤੇ ਨਿਯਮਤ ਸਰਹੱਦੀ ਵਪਾਰ ਨੂੰ ਸਹੂਲਤ ਦੇਣ ਲਈ ਕਾਨੂੰਨੀ ਢਾਂਚੇ ਤੈਅ ਕਰੇਗਾ।
ਕਿ ਜਦੋਂ ਵੀ ਕੋਈ ਦੁੱਖ ਤਕਲੀਫ ਕਿਸੇ ਸ਼ਹਿਰੀ ਸਿਟੀਜ਼ਨ ਨੂੰ ਹੁੰਦੀ ਹੈ ਤਾਂ ਗਵਰਨਮੈਂਟ ਐਕਟ ਕਰਦੀ ਹੈ ਤੇ ਮੁਕੱਦਮੇ ਦਰਜ ਕਰਦੀ ਹੈ, ਅਦਾਲਤ ਦੇ ਵਿੱਚ ਜਾਂਦੀ ਹੈ, ਜਿਸ ਨੇ ਕੁਤਾਹੀ ਕੀਤੀ ਹੁੰਦੀ ਹੈ ਉਸ ਨੂੰ ਸਜ਼ਾ ਦਿਵਾਉਂਦੀ ਹੈ, ਜੇਲ੍ਹ ਭੇਜਦੀ ਹੈ। ਪਰ ਅਜੇ ਤੱਕ ਸਾਡੇ ਕੋਲੇ ਕੋਈ ਕਾਨੂੰਨ ਨਹੀਂ ਹੈ ਕਿ ਜਦੋਂ ਸਰਕਾਰ ਲੋਕਾਂ ਦੇ ਉੱਤੇ ਜ਼ਬਰ ਕਰਨ ਲੱਗ ਪਏ ਤੇ ਉਹਦਾ ਉੱਤਰ ਕੀ ਹੈ। ਇਸ ਕਰਕੇ ਅਸੀਂ ਇੱਕ ਬਿੱਲ ਬਣਾਇਆ ਹੈ ਤੇ ਜਿਹੜਾ ਮਨਦੀਪ ਸਿੰਘ ਸਾਡਾ ਸਰਦਾਰ ਐਤਕੀ ਜਿੱਤ ਕੇ ਅਸੈਂਬਲੀ ਵਿਧਾਨ ਸਭਾ 'ਚ ਜਾਊਗਾ, ਉਹ ਇਹ ਬਿੱਲ ਪ੍ਰੈਜ਼ੈਂਟ ਕਰੂਗਾ। ਉਹਦੇ ਵਿੱਚ ਇਹ ਹੈ ਕਿ ਜਿੱਥੇ ਸਰਕਾਰ ਤਾਂ ਮੁਕੱਦਮੇ ਕਰ ਸਕਦੀ ਹੈ, ਕਸਟੋਡੀਅਲ ਕਿਲਿੰਗਸ ਕਰ ਸਕਦੀ ਹੈ, ਆਪਣੇ ਕੋਲੇ ਰੱਖ ਕੇ ਥਾਣੇ ਦੇ ਵਿੱਚ ਮਾਰ ਦਿੰਦੀ ਹੈ,
Enforced disappearances.
ਤੇ ਲੋਕਾਂ ਨੂੰ ਫੜ ਕੇ ਉਹ ਕਦੇ ਫਿਰ ਦਿਖਦੇ ਹੀ ਨਹੀਂ। ਜਿਵੇਂ ਖਾਲੜਾ ਸਾਹਿਬ ਨੇ ਕਿਹਾ ਕਿ ਬਹੁਤ ਲੋਕੀ ਗੁੰਮ ਕਰਤੇ ਸਰਕਾਰ ਨੇ। ਫਿਰ
Torture.
ਜਿਹੜਾ ਟੌਰਚਰ ਕੀਤਾ ਜਾਂਦਾ ਜੀ, ਉਹਦੇ ਖਿਲਾਫ ਅਜੇ ਤੱਕ ਥੋੜ੍ਹਾ ਬਹੁਤਾ ਤਾਂ ਹੈ, ਪਰ ਅਸੀਂ ਜੇ ਬਿੱਲ ਬਣਾ ਦਈਏ ਫਿਰ ਜਿਹੜਾ ਟ੍ਰਾਈਬਿਊਨਲ ਬਣੂਗਾ ਉਹਦੇ ਕੋਲੇ ਫੁੱਲ ਪਾਵਰਸ ਹੋਣਗੀਆਂ।